ਆ ਗਿਆ ਗੋਗੀ, ਡੋਰੀਆਂ ਵਾਲਾ ਭਾਈ ਆ ਗਿਆ, ਡੋਰੀਆਂ ਵਾਲਾ।
ਠੀਕ ਠਾਕ?
ਠੀਕ ਹੈ। ਲਓ ਜੀ, ਡਿੰਪਾ ਚਾਚਾ ਵੀ ਪਹੁੰਚ ਚੁੱਕਿਆ ਤੇ ਅੱਜ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਰਿਹਾ ਸਫ਼ਰ ਤੇਰਾ?
ਐਨ ਓਕੇ, ਵਧੀਆ।
ਆ ਤਾਂ ਹੁਣ ਉਹਦਾ ਪਰਨਾ ਨਹੀਂ ਲੋਟ ਆ ਰਿਹਾ, ਉਹ ਵੀ ਦਿਖਾ ਦੇ ਪਿੱਛੇ।
ਆਖਰੀ ਲੜ।
ਤੇਰਾ ਆੜੀ ਆਇਆ ਤਾਂ।
ਕਿਹੜਾ?
ਮਸ਼ੀਨ ਦੇਖਣ।
ਕਿਹੜਾ?
ਉਹ ਪਹਿਲਾਂ ਇੱਥੇ ਦਾ।
ਚਲੋ, ਬਾਅਦ ਚ ਕਰਦੇ ਆ। ਤੇ ਉਹ ਖੜ ਜਾ, ਸੁਣ ਲੈ, ਵਧਾਈਆਂ ਹੋ ਰਹੀਆਂ ਅੱਜ। ਤੇ ਲਓ ਜੀ, ਅੱਜ ਵਧਾਈਆਂ ਹੋ ਰਹੀਆਂ ਨੇ ਤੇ ਕੰਬਾਈਨ ਆ ਰਹੀ ਹੈ ਨਵੀਂ। ਆ ਪਤਾ ਨਹੀਂ ਬਾਈ ਚਲਾਉਣੀ ਚਲਾਉਣੀ ਪਤਾ ਨਹੀਂ ਕਿਹਨੇ ਆ ਉਹ, ਪਤਾ ਤੈਨੂੰ ਕੁਛ?
ਰਾਹ ਵਿੱਚ ਤਾਂ ਸਾਰੇ ਚਲਾਉਂਗੇ ਪੰਜ ਪੰਜ ਫੌਜੀਆਂ ਵਾਂਗ।
ਹੁੰਦਾ ਜਿਹੜਾ ਮਸ਼ੀਨ ਚਲਾ ਕੇ ਲੈ ਕੇ ਆਊਗਾ ਘਰ ਤੱਕ, ਇੱਥੇ ਰੀਬਨ ਲਾ ਕੇ ਰੱਖਣਾ ਆਪਾਂ ਨੇ। ਸ਼ਗਨ 5100 ਰੁਪਏ ਲੈਣਾ ਉਹ ਤੇ। ਹੁਣ ਕੋਈ ਨਹੀਂ ਬਹਿਣਾ।
ਹੁਣ ਕਿਸੇ ਨੇ ਨਹੀਂ।
ਬੈਠੂਗੇ।
ਬੈਠੂਗਾ? ਬਸ ਠੀਕ ਹੈ। ਮਸ਼ੀਨ ਚਲਾ ਕੇ ਲਿਆ, ਜਮ ਜਮ ਚਲਾ ਕੇ ਲਿਆ। ਰਾਤ ਨੂੰ ਕਿਹੜੇ ਪਤਾ ਲੱਗਣਾ ਕਿਹਨੇ ਲਿਆਂਦੀ ਹੈ, ਅਗਲੇ ਦਿਨ ਆਪਾਂ ਨੇ ਉਹ ਗੇੜਾ ਲਾ ਦੇਣਾ।
ਠੀਕ ਹੈ, ਆਪਾਂ ਨੇ ਗਏ ਨੇ ਸੁੱਚੇ ਪਏ ਹੁਣ ਆਪਾਂ ਨੇ।
ਆਪਾਂ ਬਾਅਦ ਜਿਵੇਂ ਟਰੈਕਟਰ ਤੇ ਲਾ
ਨਾ, ਇਹਦੇ ਵਾਸਤੇ ਸੁੱਚੇ ਗੁਟਕੇ ਰੱਖੇ ਆ ਨਾ।
ਸੁੱਚੇ ਗੁਟਕੇ ਵੀ ਨਵੇਂ, ਡੋਰੀਆਂ ਵੀ ਨਵੀਆਂ, ਪੁਰਾਣੀਆਂ।
ਡੋਰੀਆਂ ਤਾਰਤੀ ਪੁਰਾਣੀਆਂ।
ਕਹਿੰਦਾ ਕਹਿੰਦਾ ਜਿਹੜੀ ਹੁਣ ਮਸ਼ੀਨ ਆ ਰਹੀ, ਉਹਦੀਆਂ ਚਾਬੀਆਂ ਵੀ ਸੁੱਚੀਆਂ, ਕਹਿੰਦਾ ਸਾਰਾ ਕੁਝ ਸੁੱਚਾ।
ਰੱਖ ਦਿਓ ਗੱਡੀ ਚ, ਹੁਣ ਅਸੀਂ ਚੱਲੇ। ਤੇ ਲਓ ਜੀ, ਹਾਂ, ਬਾਕੀ ਹੁਣ ਮਸ਼ੀਨ ਦੀ ਅੱਜ ਡਿਲੀਵਰੀ ਆਪਣੀ ਦੀ, 3 ਤੋਂ 4 ਵੱਜ ਜਾਣੇ ਆ। ਤੇ ਚੱਲਦੇ ਆਂ, ਮਸ਼ੀਨ ਤੁਹਾਨੂੰ ਦਿਖਾਉਣੇ ਆ। ਬਲੌਗ ਸ਼ਾਇਦ ਲੰਬਾ ਹੋ ਜਾਣਾ, ਆਪਾਂ ਦੋ ਪਾਰਟ 'ਚ ਡਿਵਾਈਡ ਕਰ ਦਾਂਗੇ ਇਹਨੂੰ। ਤੇ ਇੱਧਰ ਰਾਜਦੀਪ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਤੇ ਮੁੰਡਾ ਪੂਰਾ ਰੱਜ ਕੇ ਆ ਗਿਆ, ਤੁਸੀਂ ਮਸ਼ੀਨ ਲਿਆਉਣੀ ਹੈ। ਹੈਂ? ਉਹ ਮੇਰੀ ਗੱਲ ਸੁਣ, ਸੋਨੀ ਕਿੱਥੇ ਹੈ?
ਸੋਨੀ ਨਹਾਉਣ ਗਿਆ ਵਾ।
ਹਾਂ, ਉਹਨੇ ਤਾਂ ਮੇਰੇ ਨਾਲ ਜਾਣਾ। ਹੁਣ ਤਾਂ ਆਪਣੇ ਨਾਲ ਜਾਣਾ ਗੋਗੀ, ਹੈ ਨਾ?
ਅੱਜ ਨਹਾਉਣ ਗਿਆ ਵਾ।
ਤੇ ਹੁਣ ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰਨੀਆਂ ਅਸੀਂ ਤੁਹਾਡੇ ਨਾਲ, ਤੁਸੀਂ ਟਾਈਮ ਖਰਾਬ ਕਰਦੇ ਆ। ਹੁਣ ਅਸੀਂ ਜਾ ਕੇ ਸਿੱਧਾ ਤੁਹਾਨੂੰ ਮਲੇਰਕੋਟਲੇ ਮਿਲਦੇ ਹਾਂ, ਠੀਕ ਹੈ ਜੀ? ਚੱਲ ਠੀਕ ਹੈ।
ਅਸੀਂ ਆਏ ਫਿਰ।
ਹਾਂ, ਤੇ ਤੁਹਾਡੀ ਮਰਜ਼ੀ ਹੈ, ਦੇਖ ਲਿਓ ਜੇ ਟਾਈਮ।
ਡੋਰੀਆਂ ਬੰਨ੍ਹਦੀ ਜਾ ਕੇ।
ਡੋਰੀਆਂ।
ਬਸ ਠੀਕ ਹੈ।
ਲਓ ਜੀ ਮਿੱਤਰੋ, ਪਹੁੰਚ ਗਏ ਮਲੇਰਕੋਟਲੇ ਦਸ਼ਮੇਸ਼ ਵਾਲੇ ਦੇ। ਸੋ ਪਹਿਲਾਂ ਆਪਾਂ ਰੂਬਰੂ ਕਰਾ ਦਈਏ ਕੌਣ ਕੌਣ ਆਏ ਆ। ਸੋ ਪਿੱਛੇ ਪਹਿਲਾਂ ਤਾਂ ਸੋਨੀ ਬਾਈ, ਇਹਨੂੰ ਵੀ ਬਿਠਾਇਆ ਤੇ ਨਾਲ ਆਪਣੇ ਇੱਕ ਵੀਰ ਨੇ, ਉਹ ਖੰਨੇ ਤੋਂ ਹੈ, ਖੰਨੇ ਤੋਂ। ਇੱਧਰ ਆਪਣਾ ਭਵਨ ਗਿੱਲ ਵੀਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਮਸ਼ੀਨਾਂ ਦੋ ਡਿਲੀਵਰ ਹੈ, ਪਾਰਟੀ ਇੱਕ ਦੂਏ ਵੱਲ ਹੋਈ ਗਈ, ਹੋ ਜਾਣੀ ਹੈ ਨਾ ਆਪਣੀ। ਹਾਂ, ਗੋਗੀ ਲਿਖਾ ਦੇ ਨਾਮ ਇੱਥੇ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਇੱਧਰ ਮਿਲੋ ਪਹਿਲਾਂ ਹਰਸ਼ਵੀਰ ਨੂੰ। ਠੀਕ ਠਾਕ ਹੈ ਹਰਸ਼ਵੀਰ? ਤੇ ਮੁਬਾਰਕਾਂ, ਮੁਬਾਰਕਾਂ ਹਰਸ਼ਵੀਰ, ਤੈਨੂੰ ਵੀ ਬਹੁਤ ਬਹੁਤ। ਇੱਧਰ ਸਾਡਾ ਸੈਂਡੀ ਵੀਰ, ਦਿਲਾਂ ਦੀ ਧੜਕਣ, ਸਾਡੀ ਜਿੰਦ ਜਾਨ, ਮੁਬਾਰਕਾਂ, ਮੁਬਾਰਕਾਂ ਤੈਨੂੰ ਬਹੁਤ ਬਹੁਤ, ਪਿੱਕੇ ਦੀਆਂ ਮੁਬਾਰਕਾਂ। ਇੱਧਰ ਸੰਧੂ ਫਾਰਮ ਜੋਧਾ ਤੋਂ ਵੀਰ ਹੋਣੀ। ਨਬੂ, ਸਤਿ ਸ਼੍ਰੀ ਅਕਾਲ, ਠੀਕ ਹੈ?
ਵਧਾਈਆਂ ਵੀਰ ਜੀ।
ਵਧਾਈਆਂ ਜੀ। ਅਰਪਣ ਠੀਕ ਠਾਕ ਹੈ? ਇਹ ਅਰਪਣ ਵੀਰ ਵੀ ਪਹੁੰਚਿਆ ਜੀ, ਇਹਦਾ ਬਹੁਤ ਬਹੁਤ ਸ਼ੁਕਰੀਆ ਅਰਪਣ ਦਾ।
ਸ਼ੁਕਰ ਹੈ ਜੀ, ਬਹੁਤ ਬਹੁਤ।
ਦਰਸ਼ਨ ਹੋਏ, ਸ਼ੁਕਰ ਹੈ। ਹਾਂ, ਮਸ਼ੀਨ ਦੇ ਤੇ ਟਾਈਮ ਦੇਖੋ ਜੀ, ਅਸੀਂ ਪਹੁੰਚੇ ਹੋਏ ਆ ਤਕਰੀਬਨ 12 ਤੋਂ ਪਹਿਲਾਂ।
12 ਤੋਂ ਪਹਿਲਾਂ ਵੀ ਪਹੁੰਚੇ।
ਹਾਂ, ਤੇ ਹੁਣ ਟਾਈਮ ਤੁਸੀਂ ਦੇਖ ਲਓ, ਸੂਈਆਂ ਜਿਹੀਆਂ ਦੀਵਾਰ ਤੇ ਆ ਚੱਲੀਆਂ 12।
ਹਾਂਜੀ ਹਾਂ ਜੀ, ਪਹਿਲਾਂ ਆਉਣ ਦਾ ਫਾਇਦਾ।
ਪਹਿਲਾਂ ਆਉਣ ਦਾ ਫਾਇਦਾ ਹੋ ਗਿਆ। ਮਾਮਾ ਜੀ, ਮੁਬਾਰਕਾਂ ਜੀ। ਮੁਬਾਰਕਾਂ ਜੀ। ਹੋਰ ਠੀਕ ਠਾਕ ਹੋ? ਧੰਨਵਾਦ, ਪਹਿਲਾਂ ਤੁਸੀਂ ਡਟੇ ਰਹੇ ਹੁਣ ਤੱਕ।
ਨਹੀਂ, ਨਹੀਂ, ਅਸੀਂ ਤਾਂ ਹੁਣ ਪ੍ਰਸ਼ਾਦਾ ਛਕ ਲਿਆ ਤਾ।
ਹਾਂਜੀ।
ਸਾਨੂੰ 11 ਵਜੇ ਦਾ ਪਤਾ ਲੱਗਿਆ ਤਾ, ਤਾਂ ਫਿਰ 9 ਵਜੇ ਆ ਗਈ।
9 ਵਜੇ।
ਠੀਕ ਹੈ। 11 ਵਜੇ ਦਾ ਲੱਗਿਆ ਸੀ, 11 ਵਜੇ। 11 ਕੋਈ ਨਾ, ਹੁਣ ਤਾਂ ਰਸਤਾ ਵੀ ਵਿਹਲਾ ਮਿਲੂਗਾ, ਮੈਂ ਕੋਈ ਨਾ, ਹੁਣ ਰਾਤ ਤਾਂ ਹੋਏਗੀ।
ਰਾਤ ਹੋ ਗਈ। ਕਿਵੇਂ ਹੈ ਜੀ ਮਸ਼ੀਨ? ਆਜੋ, ਤੁਹਾਨੂੰ ਦਿਖਾਈਏ ਕੀ ਕੀ ਚੇਂਜ ਹੈ ਇਹਦੇ ਵਿੱਚ।
ਇਹਦੇ ਵਿੱਚ ਮਾਮਾ ਜੀ ਤੁਹਾਨੂੰ ਚੇਂਜ ਦਿਖਾਈਏ ਜਿਹੜੀ ਆਪਾਂ, ਆਹ ਸ਼ੀਲਡ ਖੋਲਿਓ, ਦੇਖਿਓ ਬਚਾ ਕੇ।
ਇਹਦਾ ਰੰਗ ਮੈਨੂੰ ਬਹੁਤ ਵਧੀਆ ਲੱਗਿਆ।
ਹਾਂ, ਇੱਕ ਤਾਂ ਇਹਦੇ ਵਿੱਚ ਮਾਮਾ ਜੀ ਇਹ ਆ ਗਈ ਪਲੇਟ ਬੋਡੀ ਚ ਆਪਣੇ ਨੇ।
ਅੱਛਾ, ਠੀਕ।
ਹਾਂ, ਐਂਗਲ ਬੋਡੀ ਚੱਕਤੀ ਇਹਦੇ ਵਿੱਚੋਂ। ਨੰਬਰ 2 ਇਹ ਆ ਗਈ ਆਪਣੀ ਤੇਲ ਚ ਬ੍ਰੇਕ।
ਇਹ ਬ੍ਰੇਕ, ਉਹ ਹਾਂ, ਮੈਂ ਨਾ ਇਹੀ ਪੁੱਛਦਾ ਤਾ।
ਇਹ ਤੇਲ ਚ ਹਾਂਜੀ, ਹਾਂਜੀ, ਹਾਂਜੀ।
ਆਹ ਚੀਜ਼ ਨਾ। ਉੱਥੇ ਪਿੱਛੇ ਕਸਿਆ ਵਾ ਨਹੀਂ ਤਾਂ ਮੈਂ ਦੇਖਦਾ ਤਾ ਵੀ ਇਹ ਕਿਆ ਚੱਕਰ ਹੈ, ਇਹ ਬ੍ਰੇਕ ਦਾ ਲੱਗਣਾ ਤਾ।
ਹਾਂਜੀ, ਆਮ ਮਸ਼ੀਨ ਦੀ ਜਿਹੜੀ ਬ੍ਰੇਕ ਸਿਸਟਮ ਹੈ, ਅੱਜ ਤੁਹਾਨੂੰ ਦਿਖਾਵਾਂ ਮੈਂ। ਉਹ ਉੱਥੇ ਗੇਅਰ ਤੇ ਹੁੰਦੀ ਹੈ ਜੀ।
ਹਾਂ।
ਮੰਨ ਲਓ ਜਦੋਂ ਗੇਅਰ ਤੇ ਬ੍ਰੇਕ ਘੁੱਟ ਗਈ, ਉਹਨੇ ਫਿਰ ਐਕਸਲ ਨੂੰ ਫੜਨਾ, ਐਕਸਲ ਨੇ ਸਿੱਧਾ ਇੰਡਕਸ਼ਨ ਨੂੰ, ਕਪਲੀਨ ਘੁੰਮਦੀ ਹੈ।
ਆਪਣੇ ਨੂੰ ਉਰੇ ਡਿਸਕ ਆਏ।
ਆਪਣੀ ਨੇ ਸਿੱਧੇ ਹੀ ਇੰਡਕਸ਼ਨ ਘੁੱਟਣੀ ਹੈ ਨੇ, ਸਿੱਧੀ ਇੰਡਕਸ਼ਨ ਘੁੱਟਣੀ ਹੈ ਨੇ। ਗੇਅਰ ਗੂਰ ਨੂੰ ਕੋਈ ਦਿੱਕਤ ਨਹੀਂ ਹੈ। ਸੋਨੀ, ਗਾਰਾ ਗੂਰਾ ਤਾਂ ਨਹੀਂ ਚੱਕੂ ਹੁਣ ਇਹ?
ਨਹੀਂ ਵੀਰੇ।
ਠੀਕ ਹੈ।
ਕਰਤਾਰ ਨੂੰ ਆ, ਮੈਂ ਇੱਕ ਨਾ ਮਾਡਲ ਦੇਖਿਆ, ਉਹਨੂੰ ਗੇਅਰ ਨੂੰ ਆ।
ਹਾਂ, ਗੇਅਰ ਨੂੰ ਆ, ਨਿੰਦਰ ਵਾਲੇ ਨੂੰ ਗੇਅਰ ਨੂੰ ਲੱਗਿਆ ਹੋਇਆ ਉਹਦਾ।
ਆਹ ਚੀਜ਼ਾਂ ਦੇਖ ਤਾਂ ਚਮਕਦੀਆਂ ਨੇ ਪੂਰੀਆਂ ਸੋਨੀ ਕੱਲੀਆਂ ਕੱਲੀਆਂ। ਇਹ ਵੀ ਉਹਦੇ ਤੇ, ਹਾਂ ਵੀ ਉਹਨੇ ਕਹਿੰਦੇ ਵੀ ਪੂਰਾ ਆਪਾਂ ਟੌਪ ਕਰਕੇ ਦੇਣਾ ਆਪਾਂ ਨੇ ਪੂਰਾ।
ਤੈਨੂੰ ਵੀ ਵੀਰੇ ਬਹੁਤ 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 ਵਧਾਈਆਂ ਤੈਨੂੰ।
ਬਾਈ ਨੇ ਮੈਨੂੰ ਨਾ ਉੱਥੇ ਲੁਧਿਆਣੇ ਕਹਿ ਤਾ, ਕਹਿੰਦਾ ਢਿੱਲੋਂ ਸਾਹਿਬ ਮਸ਼ੀਨ ਅੱਗੇ ਪਜਾਉਣੀ
ਇਹ ਤਾਂ ਹੈ ਅੰਕਲ, ਪੁਰਾਣੀ ਪੁਰਾਣੀ ਉਹ ਤੀ ਬਹੁਤ, ਇਹਨਾਂ ਨੇ ਹਿਸਾਬ ਕਿਤਾਬ ਲਾਇਆ।
ਅਮਰਜੀਤ ਵੀਰੇ, ਵਧਾਈਆਂ।
ਵਧਾਈਆਂ ਜੀ।
ਬਹੁਤ ਜ਼ਿਆਦਾ। ਇਹ ਤਾਂ ਇਹਨੇ ਤਾਂ ਬਹੁਤ ਜ਼ੋਰ ਲਾਇਆ।
ਇਹਨਾਂ ਸਾਰਿਆਂ ਦੀ ਸਪੋਰਟ।
ਮੈਂ ਕਾਲੇ ਵੀਰ ਨੂੰ ਦੱਸਤਾ ਸੀ, ਮੈਂ ਕਿਹਾ ਇਹ 6 ਮਹੀਨਿਆਂ ਦੇ ਅੰਦਰ ਅੰਦਰ
ਜਿੱਥੇ ਜੋ ਜੋ ਚੀਜ਼ਾਂ ਤੇ ਉਵੇਂ ਹੀ ਇਹਨਾਂ ਨੇ ਕਿਹਾ ਵੀ ਹੈ, ਜੋ ਜੋ ਕਿਹਾ ਤਾਂ ਇਹਨਾਂ ਨੇ ਸਾਰਾ ਉਵੇਂ ਹੀ ਹੋਇਆ।
ਲੋ ਵੀ ਸੈਂਡੀ ਵੀਰਾ ਵੀ ਲੱਗਿਆ ਟੇਕਣ ਮੱਥਾ।
ਹੋਰ ਫੜਨ ਇਹ ਮਸ਼ੀਨਾਂ, ਹੋਰ ਹੁਣ ਥ੍ਰੈਸ਼ਰ ਮੇਰੀ।
ਥ੍ਰੈਸ਼ਰ।
ਆਓ ਜੀ।
ਗਿੱਲ ਸਾਹਿਬ ਨੂੰ ਦੋ ਫਿਰ ਇਹਨਾਂ ਨੇ, ਬਿਲਕੁਲ, ਬਿਲਕੁਲ।
ਫਿਰ ਇਹਨਾਂ ਨੇ ਕਰਨੇ ਆ।
ਬਸ 10 ਕੁ ਮਿੰਟ ਹੀ ਲੱਗਦੇ ਆ।
ਅੱਛਾ, ਥੋੜੇ ਜਿਹੇ। ਚੱਲ ਫਿਰ ਇਕੱਠੀਆਂ ਦੀ ਫੋਟੋ ਹੋ ਜੂ।
ਲੋ ਵੀ।
ਠੀਕ ਆ। ਆ ਪੁੱਤ।
ਲਓ ਜੀ।
ਟੇਕ ਲਿਆ ਮੱਥਾ ਤੈਂ ਚਾਚਾ, ਤੈਂ ਟੇਕ ਲਿਆ? ਅੱਛਾ, ਇਹ ਬਾਈ ਇਹਦੇ ਕੋਲੇ ਚੱਲਣੀ ਆ ਮਸ਼ੀਨ ਇਹ, ਮੇਰੇ ਚਾਚੇ ਕੋਲ।
ਅਮਨ ਜੀ ਦਾ ਬਹੁਤ ਜ਼ਿਆਦਾ ਪਰਸਨਲੀ ਜ਼ੋਰ
ਬਿਲਕੁਲ। ਆ ਜਾ ਕੋਈ ਮਸ਼ੀਨਾਂ ਨੂੰ। ਨਾ, ਨਾ, ਬਿਲਕੁਲ, ਹਾਂ ਜੀ। ਤੇ ਸਾਡੇ ਨਾਲ ਅਮਨ ਜੀ ਆ, ਇਹਨਾਂ ਦੀ ਬਹੁਤ ਇਹਨਾਂ ਨੇ ਸਪੋਰਟ ਕਰੀ ਹੈ, ਹਨਾ ਜੀ। ਤੇ ਜਿਸ ਦਿਨ ਆਏ ਤੇ ਵੈਸੇ ਤੁਹਾਨੂੰ ਪਤਾ ਹੀ ਆ ਕਿਹੜੇ ਹਨਾ ਆਪਾਂ ਨੇ ਸਿਚੁਏਸ਼ਨ, ਕੋਈ ਪ੍ਰੋਗਰਾਮ ਨਹੀਂ ਤਾਂ ਪਹਿਲਾਂ, ਬਾਕੀ ਕਰਾਉਣੇ ਵਾਲਾ ਮਹਾਰਾਜ।
ਇਹ ਸਾਰੀ ਪਿਆਰ ਦੀ ਗੱਲ ਆ।
ਗੱਲ ਪਿਆਰ। ਤੇ ਲੋਹੜੀ ਨੂੰ ਇਕੱਠੇ ਹੋਏ।
ਉਦਣ ਜਿੱਦਣ ਆਪਾਂ ਗਏ ਸੀ, ਹਾਂਜੀ। ਉਦਣ ਮੈਨੂੰ ਅਮਨ ਜੀ ਨੇ ਕਹਿਤਾ ਸੀ, ਇਹਨਾਂ ਨੂੰ ਆਹ ਸੀਜ਼ਨ ਮਸ਼ੀਨ ਚੱਲੂਗੀ।
ਨਹੀਂ, ਮਸ਼ੀਨ ਵੀ ਨਾਲੇ ਇੱਕ ਹੋ ਵੀ ਆਪਣੇ ਲਈ ਸਪੈਸ਼ਲ ਤੇ ਅਲੱਗ ਜਿਹੜੀ ਗਈ ਹੈ, ਇੱਕ ਅਲੱਗ ਕਨਸੈਪਟ ਹੋ ਗਿਆ ਆਪਣੇ ਲਈ, ਹਨਾ, ਨਵਾਂ ਹੋ ਗਿਆ ਇਹ। ਤੇ ਜੋ ਜੋ ਕਿਹਾ ਉਹਦੇ ਨਾਲ ਤਾਂ ਹੋਰ ਵੀ ਜ਼ਿਆਦਾ ਵੱਧ ਕਰਕੇ ਦਿੱਤਾ। ਤੇ ਹੁਣ ਬਸ ਸਾਨੂੰ ਤੁਹਾਡੀ ਵੇਟ ਆ, ਹੁਣ ਕਹਿੰਦੇ ਵੀ ਆਰਡਰ ਦਾ ਕਰਨਾ ਆਪਾਂ ਨੇ ਜਿਹੜਾ ਸ਼ੂਟ ਸਾਡਾ।
ਹਾਂ, ਹਾਂ।
ਹਾਂਜੀ। ਬਾਕੀ ਦੇਖਦੇ ਹਾਂ ਕੱਲ੍ਹ ਨੂੰ ਵਿਸਾਖੀ ਜੀ ਆਪਾਂ ਕਰਾਂਗੇ, ਕੱਲ੍ਹ ਨੂੰ ਚਲਾਉਂਦੇ ਹਾਂ ਜੀ ਆਪਾਂ ਜਾ ਕੇ ਵਿਸਾਖੀ।
ਆਪਾਂ ਕੱਲ੍ਹ ਨੂੰ ਹੀ ਮੂਰਤ ਕਰ ਦੇਣਾ।
ਕੱਲ੍ਹ ਨੂੰ ਇੱਕ ਵਾਰ ਆਪਣੇ ਨਟ ਬੋਲਟ ਜਿਹੜੇ ਚੈੱਕ ਕਰਕੇ ਆਪਾਂ। ਹਾਂਜੀ।
ਠੀਕ ਹੈ।
ਮੁਬਾਰਕਾਂ ਜੀ, ਮੁਬਾਰਕਾਂ ਬਹੁਤ ਬਹੁਤ। ਹੁਣ ਕਿਸੇ ਦਿਨ ਬਹਿੰਦੇ ਆਪਾਂ ਸ਼ਾਮ ਨੂੰ।
ਲਓ ਬਾਈ, ਸਾਡੇ ਕੋਲ ਇੱਕੋ ਇੱਕ ਡਰਾਈਵਰ ਹੈ, ਇਕਲੌਤਾ।
ਉਹ ਨਹੀਂ, ਮੈਂ ਤਾਂ ਇੱਕ ਚੀਜ਼ ਤੋਂ ਹੱਸਦਾ ਤਾ, ਮੈਂ ਇਹਦੇ ਲੀਵਰ ਪੁੱਠੇ ਆ। ਮੈਂ ਸੋਨੀ ਨੂੰ ਹੱਸ ਕੇ ਹਟਿਆ, ਮੈਂ ਸਾਲੇ ਦਾਣੇ ਡੋਲੂਗੇ। ਲੀਵਰ ਉੱਪਰ ਨੂੰ ਚੱਕ ਚੱਲਦੇ ਆ ਤੇ ਥੱਲੇ ਨੂੰ ਕੱਟ ਹੁੰਦੇ ਆ। ਆਪਣੇ ਵਾਲੇ ਤੇ ਥੱਲੇ ਨੂੰ ਲੱਗਦੇ, ਉੱਪਰ ਨੂੰ ਕੱਟ ਹੁੰਦੇ ਆ ਨਾ।
ਹਾਂ।
ਮੈਂ ਐਤਕੀਂ ਆਹ ਕਿਤੇ ਗਾਹ ਵੀ ਗਾਹ ਪਿਆ ਰਹਿਣਾ।
ਨਹੀਂ, ਹੋਰ ਗੱਲਾਂ ਦੀਆਂ ਗੱਲਾਂ, ਕੁਛ ਵੀ ਆਵੇ ਨਵਾਂ ਸੈਂਟੀ ਵੀਰੇ। ਅੰਕਲ, ਤੁਹਾਨੂੰ ਤਾਂ ਪਤਾ ਹੀ ਹੈ, ਇਹੀ ਚਲਾਉਂਦਾ ਕੁਛ ਵੀ ਨਵਾਂ ਆਵੇ।
ਉਹ ਪੀ ਚੈੱਕ ਕਰੀਏ ਕੀ ਹੈ ਜੀ।
ਹਾਂ, ਹਾਂ, ਦੇਖ ਮਾਰ ਕੇ।
ਅਮਰਜੀਤ ਵੀਰ, ਚਾਚਾ ਜੀ, ਮਾੜਾ ਜਿਹਾ ਵੀਰ ਭੇਜੋ ਮਾੜਾ ਜਿਹਾ।
ਅਮਰਜੀਤ ਵੀਰ ਆਇਓ।
ਆ ਜਾ ਮਾੜਾ ਜਿਹਾ, ਦੱਸ ਦੇ, ਉੱਪਰ ਨੂੰ ਆ ਜਾ। ਇਹਦੇ ਲੀਵਰ ਆਹ
ਇਹਦੇ ਉੱਪਰ ਨੂੰ ਡਿਸਚਾਰਜ ਔਗਰ ਆ ਗਿਆ।
ਡਿਸਚਾਰਜ ਔਗਰ ਦੇ ਮਤਲਬ ਦਾਣੇ ਵਾਲਾ। ਠੀਕ ਹੈ, ਤੇ ਇਹ ਵਾਲਾ ਆਪਣਾ?
ਆਹ ਆਪਣਾ ਥ੍ਰੈਸ਼ਰ ਵਾਲਾ ਆ ਗਿਆ।
ਇਹ ਥ੍ਰੈਸ਼ਰ ਫਲੈਟ ਵਾਲਾ।
ਹਾਂਜੀ, ਹਾਂਜੀ।
ਠੀਕ ਹੈ, ਇਹ?
ਇਹ ਵੀਡਰ ਨੂੰ ਆ ਗਿਆ।
ਉਹ ਬਾਸਕਟ।
ਇਹ ਕਟਰ ਦਾ ਆ ਗਿਆ।
ਹਾਂ, ਆਹ ਬਾਸਕਟ ਦਾ ਆ ਗਿਆ।
ਅੱਛਾ, ਬਾਸਕਟ ਦਾ ਆ ਗਿਆ। ਠੀਕ ਹੈ, ਆਹ ਆਪਣੀ ਚੂੜੀ ਨਾਲ ਬਾਸਕਟ।
ਹਾਂਜੀ, ਹਾਂ, ਜਿੰਨੀ ਕੁ ਐਡਜਸਟ ਕਰਨੀ ਉਨੀ।
ਠੀਕ ਹੈ, ਆਹ ਦੂਜਾ ਸਿਲੰਡਰ ਆ ਗਿਆ ਤੇ ਕੈਂਪਰ ਦੀ ਜਗ੍ਹਾ ਆ ਗਈ। ਤੇ ਇਹਦੀ ਰੇਸ ਹੱਥ ਵਾਲੀ ਆ ਰਹੀ?
ਆਹ ਹੱਥ ਵਾਲੀ ਰੇਸ ਆ।
ਅੱਛਾ ਜੀ।
ਜਿਹੜਾ ਗੁਟਕਾ ਖੋਲ੍ਹ ਕੇ ਉਹੀ ਜਗ੍ਹਾ, ਇੱਕ ਹੀ ਗੁਟਕਾ ਖੋਲ੍ਹ ਕੇ ਸਾਫ਼ ਕਰ। ਪਿੱਛੇ ਨਟ ਲੱਗ ਗਏ ਤੇ
ਹੋਰ ਜੀ ਬਾਠ ਸਾਹਿਬ, ਠੀਕ ਠਾਕ ਹੋ? ਪਹਿਲਾਂ ਧੰਨਵਾਦ ਤੁਹਾਡਾ। ਮੁਬਾਰਕਾਂ ਜੀ ਤੁਹਾਨੂੰ ਵੀ ਤੁਸੀਂ ਵੀ ਬਹੁਤ ਟਾਈਮ ਕੱਢਿਆ ਅੱਜ ਸਾਡੇ ਲਈ।
ਬਹੁਤ ਬਹੁਤ। ਵਿਸਾਖੀ ਦੀਆਂ ਮੁਬਾਰਕਾਂ ਤੇ ਮਸ਼ੀਨ ਦੀਆਂ ਮੁਬਾਰਕਾਂ।
ਜੀ ਜੀ, ਮੁਬਾਰਕਾਂ। ਦੇਖ ਲਓ ਵੀ ਆਪਾਂ ਟਾਈਮ ਦੀ ਗੱਲ ਕਰਦੇ ਆਂ ਵੀ ਦੇਖੋ ਪ੍ਰੇਮ ਪਿਆਰ ਕਿੰਨਾ ਹੈ ਨਾ ਆਪਣਾ।
ਭਰਾ ਯਾਰ, ਫਿਰ ਭਰਾਵਾਂ ਲਈ ਭਰਾ ਨਾ ਖੜਨਾ।
ਬਿਲਕੁਲ, ਬਿਲਕੁਲ। ਹਾਂਜੀ, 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 ਇਹ ਤਾਂ ਹੈ ਜੀ।
ਢਿੱਲੋਂ ਸਾਹਿਬ, ਆਪਾਂ ਕਿੰਨਾ ਟਾਈਮ ਹੋ ਗਿਆ?
ਅਮਨ, ਸੱਟ ਨਾ ਖਾ ਲਈਂ ਪੁੱਤ। ਕਰੀ ਜਾਂਦੇ ਨੇ ਨਾ ਪ੍ਰਮੋਸ਼ਨਾਂ ਦੇ।
ਹਾਂਜੀ, ਹਾਂਜੀ।
ਠੀਕ ਹੈ। ਉਹ ਕਿੱਧਰ ਨੂੰ ਲੈ ਗਏ ਮਸ਼ੀਨ ਹੁਣ?
ਮਸ਼ੀਨ ਟੈਸਟਿੰਗ ਤੇ।
ਫੇਰ ਟੈਸਟਿੰਗ ਤੇ।
ਟੈਸਟਿੰਗ ਤੇ।
ਲਾ ਕੇ ਆਉਣਗੇ ਲੰਬਾ ਗੇੜਾ। ਕਟਰ ਤਾਂ ਆ ਗਿਆ।
ਕਟਰ ਆ ਗਿਆ।
ਚਲੋ।
ਇਹਨੂੰ ਉੱਥੇ ਸਿਰੇ ਬੰਨ੍ਹਣਾ ਸੀ ਇੱਧਰ, ਜਿਵੇਂ ਉਹ ਬੰਨ੍ਹੇ ਆ।
ਹਾਂ, ਇਹ ਤਾਂ ਗਲਤ ਬੰਨ੍ਹਤਾ।
ਗਲਤ ਬੰਨ੍ਹਤਾ, ਸਿਰੇ ਬੰਨ੍ਹੇ।
ਤੈਂ ਤਾਂ ਰੇਸ਼ੋ ਖਰਾਬ ਕਰਤੀ ਇਹਦੀ ਸਾਰੀ। ਖੋਲ੍ਹ। ਲਓ ਜੀ ਮਿੱਤਰੋ, ਦੇਖੋ ਰਾਣੀ ਆਪਣੇ ਵਾਲੀ, ਤੇ ਕੱਲ੍ਹ ਨੂੰ ਕਰਾਂਗੇ ਚੈੱਕ ਹੁਣ ਆਪਾਂ। ਲੇਟ ਨਾਈਟ ਹੋ ਗਏ। ਉਹ ਤਾਂ ਮਸ਼ੀਨ ਦਾ ਹੋਇਆ ਪਿਆ।
ਉਹ ਪਹਿਲਾਂ ਪਿਆਰ ਲੈ ਗਿਆ।
ਉਹ ਜੇਬ ਹੈ ਨਹੀਂ। Very good. ਹਾਂ। ਹੈਂ? ਗੋਗੀ, ਹਾਂ।
ਇਹ ਹੱਥ 'ਚ ਫੜ ਕੇ ਖੜੋ, ਤੁਹਾਡੀ ਫੋਟੋ ਖਿੱਚਣੀ, ਫਿਰ ਅਸੀਂ ਕੰਮ ਵੀ ਲੈਣਾ।
ਭਾਣਜਾ ਖਰਾਬ ਹੈ ਮਾਮੇ, ਹੈ ਨਾ? ਨਹੀਂ ਮਾਂ, ਭਾਣਜਾ ਖਰਾਬੀ ਕਰਦਾ ਹੈ ਨਾ।
ਇਹਨੇ ਤਾਂ 2 ਘੰਟੇ, 2 ਵਜੇ ਦਾ ਟਾਈਮ ਦੇ ਕੇ 4 ਵਜੇ ਦਾ ਨਾ 10 ਵਜੇ ਆ ਦੇ ਰਾਤ।
ਬਹੁਤ ਬਹੁਤ ਸ਼ੁਕਰੀਆ ਮਾਮਾ ਜੀ ਤੁਹਾਡਾ, ਧੰਨਵਾਦ ਜੀ। ਬਿਲਕੁਲ, ਟਾਈਮ ਵੀ ਬਹੁਤ ਹੋ ਗਿਆ। ਇਹ ਤਾਂ ਹਾਂ ਜੀ।
ਤੁਹਾਨੂੰ ਤਾਂ ਹਾਲੇ ਹੋਰ ਜ਼ਿਆਦਾ ਲੱਗਣਾ।
ਹਾਂ ਜੀ, ਸਾਰੀ ਰਾਤ ਚੱਲੂ ਡਮਡਮਾ।
ਹੌਲੀ ਹੌਲੀ ਅਸੀਂ।
ਬਿਲਕੁਲ, ਬਿਲਕੁਲ। ਸਾਰੀ ਰਾਤ ਚੱਲੂ ਡਮਡਮਾ। ਲਓ ਬਈ, ਆ ਗਈ ਗਿੱਲ ਵੀਰੇ ਵਾਲੀ ਕੰਬਾਈਨ ਵੀ।
ਆ ਗਈ ਜੀ।
ਆ ਗਈ ਜੀ?
ਆ ਗਈ।
ਹਾਂ, ਨਾ ਰੀਝਾਂ ਲੱਗੀਆਂ ਪਈਆਂ ਰੀਝਾਂ ਲੱਗੀਆਂ ਨਾ। ਨਵੇਂ ਰੰਗ ਚ ਆ, ਲਿਸ਼ ਲਿਸ਼ ਕਰਦੀਆਂ ਫਿਰਦੀਆਂ ਹਨਾ। ਬਿਲਕੁਲ, ਬਿਲਕੁਲ। ਕੁਛ ਆਏਂ ਆ ਵੀ ਦਿਨ ਵੀ ਚੰਗਾ, ਕੱਲ੍ਹ ਨੂੰ ਵਿਸਾਖੀ ਦਾ।
ਹਾਂਜੀ।
ਜਦੋਂ ਵੀਡੀਓ ਪੈਣੀ ਹੈ, ਹਾਂ, ਤੇ ਵਿਸਾਖੀ ਵਾਲੇ ਦਿਨ ਆਪਾਂ ਮੂਰਤ ਵੀ ਕਰਨਾ। ਮਹਾਰਾਜ ਸੁੱਖ ਰੱਖੇ, ਇਸ ਵਾਰ ਫਸਲਾਂ ਬਹੁਤ ਸੋਹਣੀਆਂ ਨਾ ਇਸ ਵਾਰ। ਤੇ ਬਸ ਸਾਥ ਦੇਵੇ ਪੂਰਾ, ਪਿਛਲੇ ਸਾਲ ਵਾਲਾ ਨਾ ਕਿਤੇ ਕਰਕੇ ਜਾਵੇ ਕੰਮ। ਹਾਂ, ਕਿ ਨਹੀਂ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂ।
ਟੇਪ ਰੋਲ ਉਹਦੇ ਵਿੱਚ ਦੀ। ਗੋਗੀ ਕਿੱਥੇ ਆ?
ਗੋਗੀ।
ਲਓ ਜੀ, ਦੂਜੀ ਮਸ਼ੀਨ ਦਾ ਵੀ ਟੇਕ ਲਿਆ ਮੱਥਾ। ਇਹ ਚੱਲੀ ਆ ਜੀ ਕੋਟਲੇ ਬਡਲੇ ਪਿੰਡ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ।
ਇੱਕ ਮੈਨੂੰ ਦੇ ਦੇ।
ਲੋ ਜੀ, ਡਿਲੀਵਰੀ ਦਾ ਟਾਈਮ ਆਪਾਂ ਨੂੰ, ਦੋਏ ਮਸ਼ੀਨਾਂ ਇੱਕੋ ਟਾਈਮ, ਟਾਈਮ ਦੇ ਪੱਕੇ ਆ ਪੂਰੇ ਪੂਰੇ। 11 ਵਜੇ ਕਿਹਾ ਤਾਂ 11 ਵਜੇ ਉਹ ਦਿੱਤੀ ਆ ਮਸ਼ੀਨ।
ਦਿਨ ਦੇ 11 ਵਜੇ ਰਾਤ ਨੂੰ ਦਿੱਤੀ ਆ।
ਨਹੀਂ, ਐਂ ਦੇਖ ਲਓ ਬਾਬਾ ਜੀ, ਟਾਈਮ 'ਚ ਫਰਕ ਤਾਂ ਨਹੀਂ ਪਾਇਆ?
ਨਾ, ਬਿਲਕੁਲ।
ਜਮਾ ਹੀ ਨਹੀਂ, ਮਾੜਾ ਜਿਹਾ ਵੀ ਫਰਕ ਨਹੀਂ ਪਾਇਆ ਟਾਈਮ 'ਚ।
ਇਹ ਤਾਂ ਬੰਦੇ ਜਵਾਨ ਦੇ ਪੱਕੇ ਆ।
ਪੂਰੇ, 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 ਪੂਰੇ।
ਪਰ ਸਾਨੂੰ ਤਾਂ ਇਹ ਵੀ ਬਹੁਤ ਖੁਸ਼ੀ ਆ ਵੀ
ਅਸੀਂ ਚਾਹੁੰਦੇ ਸੀ ਵੀ ਠੰਡੇ ਠੰਡੇ ਦਈਏ।
ਬਣਾ ਕੇ ਦੇਤੀ ਆ।
ਹੈਂ? ਵੀ ਦਿਨੇ ਰਸ਼ ਹੁੰਦਾ ਗਾ, ਤੁਹਾਨੂੰ ਠੰਡੇ ਠੰਡੇ ਤੋਰਾਂਗੇ, ਨਾਲੇ ਗਰਮੀ ਹੁੰਦੀ ਆ।
ਹਾਂ, ਇਹ ਗਰਮੀ ਨਹੀਂ ਆਉਣ ਦਿੱਤੀ ਜਮਾਂ ਵੀ।
ਬਹੁਤ, ਬਹੁਤ ਜੀ। ਉਰੇ ਪਰਸੋਂ ਮੀਂਹ ਪੈ ਗਿਆ, ਆਪਣੇ ਅੱਜ ਪੈ ਗਿਆ।
ਲਾਈਟਾਂ ਲਾ ਲਾ, ਲਾਈਟਾਂ ਡਬਲ ਡਬਲ ਪੁਆਇੰਟ ਨੇ। ਇੱਕ ਚਾਬੀ ਘੁਮਾਉਣ ਵਾਲੀ, ਘੁਮਾਉਣ ਵਾਲੀ, ਘੁਮਾਉਣ ਵਾਲੀ। ਚਾਬੀ ਘੁਮਾ। ਡਬਲ ਪੁਆਇੰਟ ਨੇ, ਡਬਲ।
ਲੋ ਬਈ, ਮਸ਼ੀਨਾਂ ਚਲੇ ਗਈਆਂ। ਵੀਰੇ ਹੋਣੀ ਸਾਰੇ, ਸੈਂਡੀ ਵੀਰੇ ਹੋਣੀ।
ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਸਾਰੇ ਖੜੇ ਨੇ, ਮਸ਼ੀਨਾਂ ਆਪਣੀਆਂ ਡਿਲੀਵਰ ਹੋ ਗਈਆਂ। ਤੇ ਕਿਵੇਂ ਲੱਗਿਆ ਭਾਈ ਸਾਰਿਆਂ ਨੂੰ?
ਇਹ ਤੁਸੀਂ ਦੱਸੋ ਪਹਿਲਾਂ, ਤੁਹਾਨੂੰ ਲੈ ਕੇ ਕਿਵੇਂ ਲੱਗਿਆ?
ਸਾਨੂੰ ਤਾਂ ਮਸ਼ੀਨ ਦੇਖ ਬਹੁਤ ਵਧੀਆ ਲੱਗੀ।
ਮਜ਼ਾ ਆਇਆ ਵੀ ਹਾਂ ਮਸ਼ੀਨ ਲਈ ਆ?
ਮਸ਼ੀਨ
ਕੋਈ ਐ ਫੀਲ ਤਾਂ ਨਹੀਂ ਵੀ ਕੰਬਾਈਨ ਜੀ ਲਈ ਆਪਾਂ ਕੰਬਾਈਨ ਤਿਆਰ ਕਰਾ ਲਈ?
ਨਹੀਂ, ਨਹੀਂ।
ਲਗਜ਼ਰੀ ਫੀਲ ਆਉਂਦਾ ਪੂਰਾ?
ਪੂਰਾ ਪੂਰਾ ਨਜ਼ਾਰਾ।
ਗੋਗੀ ਨੇ ਤਾਂ ਗੇੜਾ ਗੂੜਾ।
ਹਾਲੇ ਚਲਾਵਾਂਗੇ ਜਾ ਕੇ, ਹੁਣ ਮੈਂ ਹੀ ਚਲਾਉਣੀ ਆ ਜ਼ਿਆਦਾ ਇਹ। ਹਾਂ।
ਚਲੋ ਵਧੀਆ।
ਕਮਾਂਡ 'ਚ ਰਹਿਣੀ ਹੈ।
ਹਾਂਜੀ ਹਾਂਜੀ ਹਾਂ। ਇਹਦਾ ਜ਼ੋਰ ਬਹੁਤ ਲੱਗ ਗਿਆ ਜੀ ਲੈਣ ਨੂੰ। ਹਾਂਜੀ। ਤੁਹਾਨੂੰ ਮਨਾਉਣ ਨੂੰ ਜ਼ੋਰ ਬਹੁਤ ਲੱਗ ਗਿਆ ਵੀ ਡੈਡੀ।